ਇਹ ਮਾਤਾ ਜੀ, ਤੁਹਾਡਾ ਨਾਮ ਕੀ ਹੈ ਜੀ?
ਚਤਨ ਕੌਰ ਆ ਜੀ।
ਹਾਂਜੀ?
ਚਤਨ ਕੌਰ।
ਅੱਛਾ, ਜਿਹੜਾ ਤੁਹਾਡਾ ਬੇਟਾ ਸੀਗਾ ਉਹਨੂੰ ਕੀ ਹੋ ਗਿਆ ਸੀ?
ਪ੍ਰਕਾਸ਼ ਸੀ ਉਹਦੇ ਨਾਂ ਜੀ, ਉਹਦਾ ਦੌਰਾ ਪੈ ਗਿਆ ਸੀਗਾ ਦੀਵਾਲੀ ਵਾਲੇ ਦਿਨ, ਦੂਏ ਦਿਨ।
ਅੱਛਾ।
ਕਿੰਨੇ ਸਾਲ ਪਹਿਲਾਂ?
ਕਿੰਨੇ ਸਾਲ ਪਹਿਲਾਂ?
ਖਾਸੀ ਦੇ ਹੁਣ ਤਾਂ ਖਾਸੇ ਸਾਲ ਹੋ ਗਏ ਪੁੱਤ ਮਰੇ ਨੂੰ ਆ।
ਉਦੋਂ ਇਹ ਬੱਚਾ ਬਹੁਤ ਛੋਟਾ ਹੋਊਗਾ। ਪੋਤੀ ਹੈ ਤੁਹਾਡੀ?
ਔਰ ਇਹਨੂੰ ਲਿਆਓ ਨਾਲ।
ਉਰੇ ਆ ਬੇਟਾ।
ਤੁਹਾਨੂੰ ਬਹੁਤ ਜਿਹੜੀ ਦੁਖੀ ਕਹਾਣੀ ਹੈ ਉਹ ਸੁਣਾ ਰਹੇ ਹਾਂ ਇਸ ਪਰਿਵਾਰ ਦੀ। ਤੁਹਾਨੂੰ ਸਾਰੀ ਡਿਟੇਲ ਹੈ ਜਿਹੜੀ ArdaasTv, ਸਾਡੀ ArdaasTv ਸੰਸਥਾ ਦੇ ਵੱਲੋਂ ਦਿੱਤੀ ਜਾਊ। ਦੋਸਤੋ, ਇਹਨਾਂ ਮਾਤਾ ਜੀ, ਤੁਹਾਡਾ ਨਾਮ ਕੀ ਹੈ ਜੀ?
ਚੇਤਨ ਕੌਰ ਆ ਪੁੱਤ।
ਚੇਤਨ ਕੌਰ ਜੀ। ਇਹ ਸਾਪੇ ਪਿੰਡ ਤੋਂ ਨੇ। ਤੁਹਾਡੇ ਹੁਣ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਕੋਈ ਜੀ ਨਹੀਂ?
ਹਾਂ, ਇਹ ਬਸ ਅਸੀਂ ਆ।
ਅੱਛਾ।
ਝੋਨਾ ਕੁੜੀਆਂ ਨੇ ਵਗ ਜਾਂਦੀਆਂ ਨਾ ਜੀ, ਨਾ ਹੌਲੀ ਹੌਲੀ ਰੁੱਗ ਲਿਆਉਣੀ ਆ।
ਠੀਕ ਹੈ। ਤੇ
ਗੋਕੜ ਛੱਡਦੀਆਂ ਬਸ ਇੱਕ ਅੱਧੇ ਘਰ ਦਾ।
ਅੱਛਾ।
ਐਵੇਂ ਮੈਂ ਤੈਨੂੰ ਝੂਠ ਕਾਹਤੋਂ ਮਾਰਾਂ, ਗੋਕੜ ਛੱਡ ਕੇ ਫੇਰ ਮੈਂ ਦੁੱਧ ਲਿਆਉਣੀ ਆ।
ਅੱਛਾ ਜੀ।
ਫੇਰ ਚਾਹ ਦੀ ਘੁੱਟ ਪੀਂਦੇ ਆ ਪੁੱਤ।
ਤੇ ਤੁਹਾਨੂੰ ਸਾਡੀ ਟੀਮ ਦੇ ਵੱਲੋਂ ਕਿਸ ਤਰ੍ਹਾਂ ਦੀ ਸਹਾਇਤਾ ਚਾਹੀਦੀ ਹੈ, ਉਹ ਦੱਸੋ ਸਾਨੂੰ।
ਪੁੱਤ ਜੇ ਤੁਹਾਡਾ ਹੁਕਮ ਆ ਨਾ, ਮੈਂ ਤਾਂ ਉਹੀ ਆ।
ਹੁਕਮ ਨਹੀਂ ਬੀਬੀ, ਤੁਸੀਂ ਸਾਡੇ ਨੂੰ ਦੱਸੋ, ਕਿਉਂਕਿ ਇਹਨਾਂ ਦਾ ਇੱਕ ਗਰੁੱਪ ਬਣਿਆ ਜੋ ਮਦਦ ਕਰਦੇ ਨੇ ਗਰੀਬਾਂ ਦੀ, ਤੁਹਾਡੇ ਵਰਗਿਆਂ ਦੀ।
ਤੁਸੀਂ ਦੱਸੋ ਵੀ ਤੁਹਾਨੂੰ ਰਾਸ਼ਨ ਦੀ ਕੋਈ ਲੋੜ, ਪੈਸੇ ਦੀ ਕੋਈ ਲੋੜ, ਕੋਈ ਸਮਾਨ ਦੱਸੋ ਸਾਨੂੰ, ਅਸੀਂ ਸਮਾਨ ਵੀ ਤੁਹਾਨੂੰ ਲੈ ਕੇ ਦੇਵਾਂਗੇ।
ਚੰਗਾ ਪੁੱਤ, ਜਿਉਂਦੇ ਵਸਦੇ ਰਹੋ, ਮਾਲਕ ਤੰਦਰੁਸਤੀ ਦੇਵੇ।
ਦੋਸਤੋ, ਜੋ ਵੀ ਇਸ ਮਾਤਾ ਦੀ ਹੈਲਪ ਕਰਨਾ ਚਾਹੁੰਦਾ, ਉਹ NRI ਵੀਰ ਸਾਡੀ ਟੀਮ ਦੇ ਨਾਲ, ਸਾਡੇ RAiMTouchTV, ArdaasTv ਹੈ ਜਿਹੜਾ ਫੇਸਬੁੱਕ ਤੇ ਪੇਜ ਹੈ, ਤੁਸੀਂ ਉੱਥੇ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਸਾਡਾ ਕੰਟੈਕਟ ਨੰਬਰ ਲੈ ਕੇ ਆਪਾਂ ਇਹਨਾਂ ਦੀ ਹੈਲਪ ਕਰ ਸਕਦੇ ਹਾਂ। ਤੇ ਬਹੁਤ ਹੀ ਦੁਖੀ ਪਰਿਵਾਰ ਹੈ ਇਹਨਾਂ ਦਾ। ਇੱਕ ਇਕੱਲਾ ਮੁੰਡਾ ਸੀਗਾ ਤੇ ਉਹਨਾਂ ਦੀ ਡੈਥ ਹੋ ਚੁੱਕੀ ਹੈ। ਇਹਨਾਂ ਦੇ ਹੁਣ ਕਮਾਉਣ ਵਾਲਾ ਕੋਈ ਨਹੀਂ। ਇਹ ਬੇਟੀ ਹੈ, ਇਹ ਤੁਹਾਡੀ ਦੋਹਤੀ ਹੈ?
ਪੋਤੀ।
ਪੋਤੀ ਹੈ, ਇਹ ਇਹਨਾਂ ਦੀ ਪੋਤੀ ਹੈ। ਪੁੱਤ, ਕੀ ਨਾਂ ਤੁਹਾਡਾ?
ਕਿਰਨਜੀਤ।
ਕਿਰਨਜੀਤ। ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
ਅੱਠਵੀਂ ਚ।
ਅੱਠਵੀਂ ਚ। ਅੱਛਾ, ਤੇਰੇ ਕੋਲੇ ਵਰਦੀ ਹੈਗੀ ਆ, ਬੂਟ? ਤੈਨੂੰ ਕੋਈ ਚੀਜ਼ ਚਾਹੀਦੀ ਆ? ਕੋਈ ਵਰਦੀ, ਕੋਈ ਠੰਡ ਵਾਸਤੇ ਕੱਪੜੇ ਹੈਗੇ ਆ?
ਸਕੂਲੋਂ ਮਿਲਦੇ ਨੇ।
ਤੈਨੂੰ ਕੋਈ ਵੀ ਕੋਈ ਤੈਨੂੰ ਚੀਜ਼ ਚਾਹੀਦੀ ਹੋਈ? ਮਾਤਾ ਜੀ, ਤੁਸੀਂ ਰੋਣਾ ਨਹੀਂ ਹੈਗਾ, ਸਾਡੀ ਟੀਮ ਆ। ਦੋਸਤੋ, ਇਹ ਜਿਹੜੀ ਜੀਰੀ ਹੈ, ਖੇਤਾਂ ਦੇ ਵਿੱਚੋਂ ਇਹ ਇਕੱਠੇ ਕਰਕੇ ਲਿਆ ਕੇ ਇਹ ਵੇਚ ਕੇ ਇਹ ਸੱਟ ਰਹੀ ਸੀ। ਆਹ ਤੁਸੀਂ ਦੇਖਦੇ ਹੋ, ਇਹ ਸੱਟ ਰਹੀ ਸੀ ਮਿਹਨਤ ਕਰਕੇ। ਇੱਧਰ ਵੀ ਹੈਗੀ ਆ ਜੀਰੀ ਦੀਆਂ ਆਹ ਭਰੀਆਂ ਹੋਈਆਂ ਨੇ। ਦੇਖੋ, ਇਹਦੇ ਨਾਲ ਹੁਣ ਜਿਹੜਾ ਗੁਜ਼ਾਰਾ ਗਾ ਉਹ ਹੋਣੀ ਨਹੀਂ ਹੋ ਸਕਦਾ। ਇਹਨਾਂ ਦਾ ਜਿਹੜਾ ਬਿਲਕੁਲ ਕੱਚਾ ਘਰ ਹੈ ਜੀ। ਸਾਰੇ NRI ਵੀਰਾਂ ਨੂੰ ਬੇਨਤੀ ਹੈ ਵੀ ਇਸ ਪਰਿਵਾਰ ਦੀ ਜਿੰਨੀ ਵੀ ਹੋ ਸਕਦੀ ਹੈ ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ ਮਦਦ ਕਰੋ। ਇੱਧਰ ਸਾਡੀਆਂ ਬੀਬੀਆਂ ਭੈਣਾਂ ਇੱਥੇ ਖੜੀਆਂ ਨੇ। ਇਹਨਾਂ ਕੀ ਹੋਇਆ ਸੀ ਜੀ ਪੁੱਤ ਨੂੰ? ਇਹਨਾਂ ਦੀ ਨੂੰਹ ਵੀ ਨਹੀਂ ਹੈਗੀ ਹੁਣ?
ਨਹੀਂ।
ਅੱਛਾ।
ਚਲੀ ਗਈ ਸੀ, ਉਹ ਮਰ ਗਈ, ਉਹ ਵੀ ਮਰ ਗਈ।
ਅੱਛਾ, ਉਹ ਵੀ ਮਰ ਗਈ। ਓਹੋ, ਬਹੁਤ ਹੀ ਦੁਖੀ।
ਠੀਕ ਹੈ ਜੀ। ਤੇ ਇਹਨਾਂ ਦੀ ਕਿਸ ਤਰ੍ਹਾਂ ਸਹਾਇਤਾ ਹੋਣੀ ਚਾਹੀਦੀ ਹੈ, ਸਾਨੂੰ ਦੱਸੋ।
ਇਹ ਤੁਹਾਨੂੰ ਪਤਾ ਜੀ, ਹਨਾ, ਜਿਹੇ ਜੀ ਆ ਹੁਣ ਇਹਨਾਂ ਦਾ
ਤੁਹਾਨੂੰ ਪਤਾ ਹੀ ਆ ਹੁਣ।
ਇਹਨਾਂ ਦਾ ਫਿਰ ਗੁਜ਼ਾਰਾ ਜਿਹੜਾ ਜੀ ਉਹ ਕਿਵੇਂ ਚੱਲਦਾ ਜੀ?
ਗੁਜ਼ਾਰਾ ਇਹਨਾਂ ਦਾ ਐਂ ਚੱਲਦਾ ਹੈਗਾ ਜੀ, ਵਿਚਾਰੀ ਉਹ ਦਿਹਾੜੀ ਦੱਪਾ ਕਰਕੇ ਆਪਦਾ ਇਹ ਨਾਨੀ ਦਾਦੀ ਪੋਤੀ ਇਹ ਮਤਲਬ ਗੁਜ਼ਾਰਾ ਕਰ ਲੈਂਦੇ, ਗੋਹਾ ਕੂੜਾ ਸਿੱਟ ਕੇ ਲਿਆ ਕੇ ਰੋਟੀਆਂ ਇਹ ਦਾਦੀ ਪੋਤੀ ਖਾ ਲੈਂਦੇ।
ਦਾਦੀ ਪੋਤੀ ਖਾਂਦੇ ਨੇ। ਦੋਸਤੋ, ਇਹਨਾਂ ਦਾ ਕੋਈ ਵੀ ਨਹੀਂ ਹੈਗਾ। ਸਾਰੇ ਇੱਕ NRI ਵੀਰ ਨੂੰ ਅਸੀਂ, ਜਿਹੜੇ NRI ਵੀਰ ਹੁਣ ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਫੈਮਿਲੀ ਦਾ ਜਿਹੜਾ ਖਰਚਾ ਹੈਗਾ ਮਹੀਨੇ ਕੁ ਦਾ ਲੱਗਦਾ, ਮਹੀਨੇ ਕੁ ਦਾ ਕਿੰਨਾ ਖਰਚਾ ਹੋਊ ਮਾਤਾ ਜੀ ਤੁਹਾਡਾ ਰਾਸ਼ਨ ਪਾਣੀ ਦਾ ਲਾ ਕੇ ਜਾਂ ਹੋਰ?
ਬਸ ਆਹ ਦਾਦੀ ਪੋਤੀਆਂ ਪੁੱਤ, ਹੋਰ।
1000 2000। ਸਾਰੇ ਦੋਸਤਾਂ ਨੂੰ ਬੇਨਤੀ ਹੈ, ਕੋਈ ਵੀ ਇੱਕ ਵੀਰ ਮੂਹਰੇ ਆਓ ਜਿਹੜਾ ਇਸ ਦੋਨੇ ਦਾਦੀ ਤੇ ਪੋਤੀ ਦਾ ਜਿਹੜਾ ਖਰਚਾ ਹੈਗਾ 1000 2000 ਰੁਪਇਆ। ਦੋਸਤੋ, ਆਪਾਂ ਵੈਸੇ ਵੀ ਖਰਚੇ ਜਿਹੜੇ ਕਰਦੇ ਰਹਿੰਦੇ ਹੈਗੇ ਤੇ ਆਮ ਜ਼ਿੰਦਗੀ ਦੇ ਵਿੱਚ ਮਹੀਨੇ ਦਾ ਜਿਹੜਾ ਦਸਵੰਧ ਇਸ ਪਰਿਵਾਰ ਲਈ ਇੱਕ ਵੀਰ ਅੱਗੇ ਆਵੇ ਤੇ ਉਹ ਉਹਨੂੰ ਅਡਾਪਟ ਕਰੇ ਤੇ ਜਾਂ ਸਾਡੀ ਟੀਮ ਨਾਲ ਤੁਸੀਂ ਸੰਪਰਕ ਹੈ ਜਿਹੜਾ ਕਰ ਸਕਦੇ ਹੋ, ਜਾਂ ਤੁਸੀਂ ਮਹੀਨੇ ਦਾ ਕੋਈ ਰਾਸ਼ਨ ਇਹਨਾਂ ਨੂੰ ਦੇ ਸਕਦਾ, ਜਾਂ ਕੋਈ ਵੀ ਵੀਰ ਸਾਡੀ ਟੀਮ ਨਾਲ ਕੰਟੈਕਟ ਕਰੇ। ਬਹੁਤ ਹੀ ਦੁਖੀ ਪਰਿਵਾਰ ਹੈ ਜੀ। ਇਸ ਤਰ੍ਹਾਂ ਵਿਚਾਰਾ ਜਿਹੜਾ ਦਿਹਾੜੀ ਕਰਕੇ ਇਹ ਪਰਿਵਾਰ ਹੈ ਜਿਹੜਾ ਗੁਜ਼ਾਰਾ ਕਰਦਾ ਗਾ। ਔਰ ਸਾਡੀ ਸੰਸਥਾ ਦੇ ਵੱਲੋਂ ਪਹਿਲਾਂ ਵੀ ਬਹੁਤ ਜਿਹੜੇ ਲੋਕ ਨੇ, ਗਰੀਬ ਲੋਕ, ਉਹਨਾਂ ਦੀ ਮਦਦ ਕੀਤੀ ਗਈ ਹੈ NRI ਵੀਰਾਂ ਦੇ ਸਹਿਯੋਗ ਨਾਲ। ArdaasTv ਦੀ ਜਿਹੜੀ ਟੀਮ ਹੈ ਅੱਜ ਇਹ ਛਾਪਾ ਪਿੰਡ ਹੈ ਜੀ, ਜ਼ਿਲ੍ਹਾ ਹੈਗਾ ਸੰਗਰੂਰ। ਛਾਪਾ ਪਿੰਡ ਬਹੁਤ ਮਸ਼ਹੂਰ ਪਿੰਡ ਹੈ। ਔਰ ਜਿਹੜੇ ਵੀ ਵੀਰ ਦੇਖ ਰਹੇ ਨੇ ਜਾਂ ਮੇਰੀਆਂ ਭੈਣਾਂ ਦੇਖ ਰਹੀਆਂ ਨੇ, ਜਿਨ੍ਹਾਂ ਨੇ ਵੀ ਕਿਸੇ ਵੀ ਤਰ੍ਹਾਂ ਇਸ ਪਰਿਵਾਰ ਦੀ ਹੈਲਪ ਕਰਨੀ ਆ, ਇਹ ਦਾਦੀ ਤੇ ਪੋਤੀ ਨੇ ਤੇ ਇਹ ਬੇਟੀ 8ਵੀਂ ਕਲਾਸ 'ਚ ਪੜ੍ਹਦੇ ਹੋ? ਹਾਂ, 8ਵੀਂ ਕਲਾਸ ਦੇ ਵਿੱਚ ਪੜ੍ਹਦੇ ਹੋ। ਤੁਸੀਂ ਦੇਖ ਸਕਦੇ ਹੋ ਇੱਦਾਂ ਜਿਹੜਾ ਇਹ ਗੁਜ਼ਾਰਾ ਕਰਦੇ ਨੇ। ਔਰ ਮਾਤਾ ਜੀ, ਤੁਹਾਨੂੰ ਅਸੀਂ ਆਪਣੀ ਟੀਮ ਦਾ ਨੰਬਰ ਦੇ ਕੇ ਜਾਂਦੇ ਹਾਂ, ਜਿੰਨੀ ਵੀ ਹੋ ਸਕਦੀ ਹੈ ਸਾਡੀ ਟੀਮ ਦੇ ਵੱਲੋਂ ਤੁਹਾਡੀ ਮਦਦ ਕੀਤੀ ਜਾਊ। ਜਿਹੜੇ ਮੇਰੇ ਵੀਰ ਇਸ ਟਾਈਮ ਦੇਖ ਰਹੇ ਨੇ, ਤੁਹਾਡੀ ਬਹੁਤ ਸਾਰੀ ਮਦਦ ਕਰਨਗੇ, ਮੇਰੀਆਂ ਭੈਣਾਂ ਵੀ ਕਰਨਗੀਆਂ। ਅਸੀਂ ਬਹੁਤ ਪਹਿਲਾਂ ਵੀ ਪਰਿਵਾਰਾਂ ਦੀ ਮਦਦ ਕਰ ਚੁੱਕੇ ਹਾਂ। ਬਹੁਤ ਵਧੀਆ ਇਨਸਾਨ ਹੈਗੇ ਨੇ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਇਨਸਾਨੀਅਤ ਹੈਗੀ ਹੈ, ਉਹ ਮਰੀ ਨਹੀਂ। ਤੇ ਦੇਖ ਸਕਦੇ ਹੋ ਇਹ ਬੇਟੀ ਹੈ ਜਿਹੜੀ ਨੰਗੇ ਪੈਰੋਂ ਬੈਠੀ ਹੈ। ਤੇ ਆਪਾਂ ਇਹਨਾਂ ਲਈ ਜੋ ਵੀ ਹੋ ਸਕਦਾ, ਥੋੜ੍ਹੇ ਤੋਂ ਥੋੜ੍ਹਾ, 200, 300, ਜੋ ਵੀ ਤੁਸੀਂ ਭੇਜਣਾ ਉਹ ਤੁਸੀਂ ਭੇਜੋ, ਤਾਂ ਕਿ ਵੀਰੋ ਆਪਾਂ ਇਸ ਫੈਮਿਲੀ ਦੀ ਮਦਦ ਕਰ ਸਕੀਏ। ਇਹਨਾਂ ਦਾ ਹੋਰ ਦੁਨੀਆ ਦੇ ਵਿੱਚ ਕੋਈ ਨਹੀਂ, ਇੱਕ ਦਾਦੀ ਹੈ ਤੇ ਇੱਕ ਪੋਤੀ ਹੈ। ਔਰ ਨਾ ਤਾਂ ਇਹਨਾਂ ਦੇ ਡੈਡੀ ਹੈਗਾ, ਨਾ ਮੰਮੀ ਹੈਗੀ ਆ, ਨਾ ਦਾਦਾ, ਕੋਈ ਵੀ ਨਹੀਂ ਹੈਗਾ। ਇਹ ਜੀਰੀ ਖੇਤਾਂ ਦੇ ਵਿੱਚੋਂ ਇਕੱਠੀ ਕਰਕੇ ਆਹ ਰੋੜ ਨੇ, ਦੇਖੋ, ਇਹ ਰੋੜ ਮਿਹਨਤ ਕਰਕੇ ਆਹ ਰੋੜ ਅੱਡ ਛਾਂਟ ਰਹੇ ਨੇ। ਤੇ ਤੁਸੀਂ ਰੋਣਾ ਨਹੀਂ ਹੈਗਾ ਮਾਤਾ ਜੀ, ਅਸੀਂ ਤੁਹਾਡੇ ਨਾਲ ਆਂਗੇ, ਤੁਹਾਡਾ ਮੈਂ ਵੀ ਪੁੱਤ ਆਂ। ਇਹ ਮਿਹਨਤ ਕਰਕੇ ਕਰ ਰਹੇ ਨੇਗੇ। ਤੇ ਇਹ ਕਿੰਨੇ ਕੁ ਦੀ ਤੁਹਾਡੀ ਇਹ ਵਿਕ ਜਾਂਦੀ ਹੈ, ਕਿੰਨਾ ਕੁ ਤੁਹਾਡਾ ਰੁਪਿਆ ਹੋ ਜਾਊਗਾ?
ਬਸ ਜਿਹੜੀ ਹੋ ਜਾਂਦੀ ਆ ਪਤਾ 100 ਦੀ, 200 ਦੀ, ਇੰਨੀ ਕੁ ਤਾਂ ਘੱਟ ਲੈਂਦਾ ਅਗਲਾ। ਜੇ ਗੱਟੂ ਭਰਿਆ ਹੋਊਗਾ ਫੇਰ ਹੀ ਹੁੰਦਾ, ਉਹ ਕਿੱਥੇ ਹੁੰਦਾ ਗਾ।
100 200 ਦੀ ਖਾਤਰ ਵਿਚਾਰੀ ਖੇਤਾਂ 'ਚ ਜਾਂਦੀ ਹੈਗੀ, ਗੋਹਾ ਵੀ। ਕਿੰਨੀ ਮਾਤਾ ਜੀ ਤੁਹਾਡੀ ਉਮਰ ਕਿੰਨੀ ਹੈਗੀ?
ਉਮਰ ਪੁੱਤ ਤੂੰ ਹੀ ਦੇਖ ਲੈ ਹੁਣ, ਮੈਨੂੰ ਤਾਂ ਕੀ ਉਮਰ ਆ।
ਉਮਰ ਦਾ ਵੀ ਨਹੀਂ ਇਹਨਾਂ ਨੂੰ ਪਤਾ ਮੇਰੇ। ਹਾਂ, ਤੁਹਾਡੀ ਪੈਨਸ਼ਨ ਲੱਗੀ ਹੋਈ? ਪੈਨਸ਼ਨ ਹੈ?
ਲੱਗੀ ਵੀ ਹੈ ਪੁੱਤ।
ਲੱਗੀ ਵੀ ਆ। ਤੇ ਕਿੰਨੀ ਕੁ ਪੈਨਸ਼ਨ ਮਿਲਦੀ ਤੁਹਾਨੂੰ?
500।
500 ਰੁਪਈਆ। 500 ਦੇ ਨਾਲ ਹੁਣ ਕੀ ਹੋ ਜਾਂਦਾ? ਵਿਚਾਰੀ ਆ ਬੇਟੀ ਵੀ ਆ ਹੁਣ ਇਹਨਾਂ ਦੇ ਪਰਿਵਾਰ 'ਚ।
ਉਹ ਵੀ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਮਿਲਦੀ ਨਹੀਂ ਜੀ।
ਉਹ ਵੀ ਤੁਹਾਨੂੰ ਪਤਾ ਹੀ ਆ ਪੰਜਾਬ ਸਰਕਾਰਾਂ ਦੋ ਅੱਛਾ, ਪਹਿਲਾਂ 250 ਸੀ ਜੀ।
ਪਹਿਲਾਂ 250 ਹੀ ਸੀ।
ਹੁਣ ਜਿਹੜੀ ਪੈਨਸ਼ਨ ਆ ਕਦੇ ਮਿਲ ਜਾਂਦੀ ਆ, ਕਦੇ
ਹਾਂ, ਨਹੀਂ ਵੀ ਲੰਘਾ ਦਿੰਦੇ ਆ ਵੀ ਹੁਣ ਕਿਉਂਕਿ ਪਾਰਟੀਆਂ ਤਾਂ ਸਾਡੇ ਕੋਲੇ ਬਹੁਤ ਆਈਆਂ ਨੇ, ਪਰ ਕਿਸੇ ਨੇ ਸਾਡੀ ਮਦਦ ਅੱਜ ਤੱਕ ਕੀਤੀ ਨਹੀਂ।
ਦੋ ਮਹੀਨੇ ਵੀ ਲੰਘਾ ਦਿੰਦੇ ਨੇ।
ਵੋਟਾਂ ਲੈਂਦੇ ਆ, ਵੋਟਾਂ ਲੈ ਕੇ ਆਪੋ ਆਦੇ ਘਰੇ ਬਹਿ ਜਾਂਦੇ ਆ। ਐਤਕੀ ਸਾਡਾ ਮਨ ਕਿਆ ਹੋਇਆ।
ਅਸੀਂ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧ ਨਹੀਂ ਸਾਡਾ ਜੀ। ਤੇ ਅਸੀਂ ਸਾਡਾ ਇੱਕ ਸੰਸਥਾ ਗੀ, ਇੱਕ ਸਾਡਾ ਟੀਵੀ ਚੈਨਲ ਆ, ਜਿਹੜੇ ਐਦਾਂ ਦੇ ਲੋਕ ਨੇ ਜ਼ਰੂਰਤਮੰਦ, ਉਹਨਾਂ ਦੀ ਆਵਾਜ਼ ਅਸੀਂ ਉਠਾਉਂਦੇ ਆ। ਸਾਡਾ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈਗਾ ਤੇ ਨਾ ਅਸੀਂ ਕੋਈ ਪਾਰਟੀਬਾਜ਼ੀ ਨੂੰ ਕਿਸੇ ਨੂੰ ਸਪੋਰਟ ਕਰਦੇ ਆ। ਉਹ ਤੁਹਾਡੀ ਮਰਜ਼ੀ ਆ, ਕਿਹਨੂੰ ਮਰਜ਼ੀ ਵੋਟ ਪਾਓ ਜਾਂ ਨਾ ਪਾਓ। ਠੀਕ ਹੈ ਜੀ। ਮਾਤਾ ਜੀ, ਤੁਹਾਡੀ ਜਿੰਨੀ ਵੀ ਹੋ ਸਕਦੀ ਹੈ ਸਾਡੀ ਟੀਮ ਦੇ ਵੱਲੋਂ ਸਹਾਇਤਾ ਕੀਤੀ ਜਾਊ। ਸਾਰੇ NRI ਵੀਰਾਂ ਨੂੰ ਬੇਨਤੀ ਹੈ ਵੀ ਇਸ ਦੁਖੀ ਪਰਿਵਾਰ ਦਾ ਜਿਹੜਾ ਆਪਾਂ ਦੁੱਖ ਵੰਡਾਈਏ, ਇਹਨਾਂ ਦੀ ਜਿੰਨੀ ਵੀ ਹੋ ਸਕਦੀ ਹੈ ਸਹਾਇਤਾ ਕਰੀਏ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।